ਹੈਲੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਹੋਪ ਕਰਦੇ ਸਾਰੇ ਜਣੇ ਠੀਕ ਹੋਵੋਗੇ। ਸੋ ਅੱਜ ਇਹ ਆਪਣਾ ਨਵਾਂ ਚੈਨਲ ਹੈ ਤੇ ਪਹਿਲਾ ਵਲੌਗ ਆ। ਇਸ ਵੀਡੀਓ ਵਿੱਚ ਆਪਾਂ ਸੌਖੇ ਤਰੀਕੇ ਨਾਲ ਕੂਕਰ ਦੇ ਵਿੱਚ ਸਾਗ ਬਣਾਉਣਾ ਦੱਸਾਂਗੇ। ਸਭ ਤੋਂ ਪਹਿਲਾਂ ਆਪਾਂ ਸਾਰੀਆਂ ਚੀਜ਼ਾਂ ਲੈ ਲਈਆਂ, ਸਾਰਾ ਸਮਾਨ ਇਕੱਠਾ ਕਰ ਲਿਆ, ਸਰੋਂ, ਪਾਲਕ ਤੇ ਤੜਕਾ। ਸਭ ਤੋਂ ਪਹਿਲਾਂ ਆਪਾਂ ਪਾਲਕ ਲੈ ਲਈ, ਉਹਨੂੰ ਵਾਸ਼ ਕਰ ਲਿਆ ਚੰਗੀ ਤਰ੍ਹਾਂ ਪਾਣੀ ਦੇ ਨਾਲ, ਗਰਮ ਜਾਂ ਕੋਸੇ ਜਿਹੇ ਪਾਣੀ ਨਾਲ, ਤੁਸੀਂ ਜੋ ਵੀ ਮਰਜ਼ੀ ਲੈ ਸਕਦੇ ਹੋ। ਜੀ ਹੁਣ ਆਪਾਂ ਸਾਗ ਜਿਹੜਾ, ਸਰੋਂ ਜਿਹੜੀ ਆਪਾਂ ਧੋਤੀ ਸੀ, ਉਹ ਇੱਥੇ ਕੱਟ ਕਰਕੇ ਕੂਕਰ ਦੇ ਵਿੱਚ ਪਾਵਾਂਗੇ। ਜਿਵੇਂ ਤੁਸੀਂ ਦੇਖ ਹੀ ਰਹੇ, ਇੱਥੇ ਆਲਰੇਡੀ ਪਾਲਕ ਕੱਟ ਕੇ ਪਾਤੀ ਸੀ, ਹੁਣ ਰਿੱਝੀ ਜਾਂਦੀ ਆ। ਸੋ ਨਾਲ ਦੀ ਨਾਲ ਆਪਾਂ ਹੁਣ ਸਾਗ ਕੱਟ ਕੇ ਪਾਈ ਚੱਲਾਂਗੇ ਤੇ ਫਿਰ ਤੁਹਾਨੂੰ ਦਿਖਾਉਂਦੇ ਹਾਂ ਅੱਗੇ ਦਾ ਪ੍ਰੋਸੈਸ ਵੀ ਕੂਕਰ ਦੇ ਵਿੱਚ ਸਾਗ ਕਿੱਦਾਂ ਬਣਦਾ ਆ। ਜਿੱਦਾਂ ਪਿੰਡਾਂ 'ਚ ਤਾਂ ਆਪਣੇ ਕੋਲ ਬਹੁਤ ਸੋਰਸ ਹੁੰਦੇ ਆ ਕੱਟਣ ਦੇ, ਜਿਵੇਂ ਮਸ਼ੀਨਾਂ ਹੋ ਗਈਆਂ ਜਾਂ ਹੱਥ ਵਾਲੀ ਹੱਥ ਹੱਥੀ ਜਿਹੀ ਹੁੰਦੀ ਆ। ਇੱਥੇ ਹੁਣ ਆਪਾਂ ਫੋਰਨ ਬੈਠਿਆਂ ਦਾ ਇੰਨੀਆਂ ਚੀਜ਼ਾਂ ਅਵੇਲੇਬਲ ਨਹੀਂ, ਮਾਰਕੀਟ 'ਚ ਮਿਲਦੀਆਂ, ਬਟ ਤੁਹਾਨੂੰ ਪਤਾ ਹੀ ਹੈ ਕਿ ਆਪਾਂ ਮੂਵ ਹੁੰਦੇ ਰਹਿੰਦੇ, ਸੋ ਇੰਨੀਆਂ ਚੀਜ਼ਾਂ ਲੈਣੀਆਂ ਔਖੀਆਂ ਔਖੀਆਂ ਲੱਗਦੀਆਂ ਵੀ ਬਾਅਦ 'ਚ ਮੂਵ ਕਰਨਾ ਔਖਾ ਹੁੰਦਾ। ਸੋ ਆਪਾਂ ਹੁਣ ਕਰ ਦੇਣਾ ਹੀ ਕਰ ਰਹੇ ਹਾਂ। ਆਪਣੇ ਕੋਲੇ ਵੱਡੀ ਕਰ ਨਾਈਫ ਹੈ ਨਹੀਂ ਗੀ, ਸੋ ਇਹਦੇ ਨਾਲ ਕੰਮ ਸਾਰ ਰਹੇ ਹਾਂ, ਬਟ ਨੈਕਸਟ ਟਾਈਮ ਲੈ ਕੇ ਆਵਾਂਗੇ। ਹਾਂਜੀ, ਹੁਣ ਆਪਣਾ ਸਰੋਂ ਤੇ ਪਾਲਕ, ਮੇਥੇ ਵਗੈਰਾ ਸਾਰਾ ਕੁਝ ਕੱਟ ਕੇ ਤਿਆਰ ਆ ਤੇ ਅੱਧਾ ਸਮਾਨ ਆਲਰੇਡੀ ਆਪਾਂ ਵਿੱਚ ਪਾ ਤਾ ਤੇ ਹੁਣ ਲਾਸਟ ਸਰੋਂ ਕੱਟੀ ਸੀ ਜਿਹੜੀ, ਉਹ ਹੁਣ ਆਪਾਂ ਐਡ ਕਰਨ ਜਾ ਰਹੇ ਹਾਂ। ਸੋ ਆਫਟਰ that ਆਪਾਂ ਇਹਦੇ ਵਿੱਚ ਲਸਣ, ਅਦਰਕ, ਹਰੀਆਂ ਮਿਰਚਾਂ ਉਹ ਪਾਵਾਂਗੇ, ਟਮਾਟਰ, ਤੇ ਫਿਰ ਇਹਨੂੰ ਆਪਾਂ ਨੂਣ ਪਾ ਕੇ ਫਿਰ ਰਿੰਨਣ ਦੇਵਾਂਗੇ। ਕਾਫੀ ਰਿੰਨਣਾ ਪੈਂਦਾ ਆ ਕੂਕਰ ਦੇ ਵਿੱਚ, ਸੋ ਆਪਾਂ ਦੇਖਦੇ ਹਾਂ। ਵੈਸੇ ਸੌਖਾ ਹੀ ਆ ਕੂਕਰ ਦੇ ਵਿੱਚ ਵੀ ਬਣਾਉਣਾ। ਜਿੱਦਾਂ ਇੰਡੀਆ ਆਪਾਂ ਦੇਖਦੇ ਸੀ ਵੀ ਜ਼ਿਆਦਾਤਰ ਚੁੱਲ੍ਹੇ 'ਤੇ ਹੀ ਬਣਦਾ ਆ, ਪਤੀਲੇ ਦੇ ਵਿੱਚ ਸਾਗ, ਪਰ ਇੱਥੇ ਹੁਣ ਆਪਣੇ ਕੋਲ ਹੈ ਨਹੀਂ ਗਾ ਵੀ ਬਣਾ ਨਹੀਂ ਸਕਦੇ, ਸੋ ਕੂਕਰ 'ਤੇ ਹੀ ਟਰਾਈ ਕਰਦੇ ਹਾਂ ਤੇ ਦੇਖਦੇ ਹਾਂ। ਜੁੜੇ ਰਹੋ ਵਲੌਗ ਦੇ ਨਾਲ। ਹੁਣ ਆਪਣਾ ਸਾਰਾ ਸਮਾਨ ਕੱਟ ਕੇ ਤਿਆਰ ਆ ਤੇ ਹੁਣ ਇਹਨੂੰ ਆਪਾਂ ਕੂਕਰ ਦੇ ਵਿੱਚ ਐਡ ਕਰਾਂਗੇ। ਐਂਡ ਹੁਣ ਆਪਾਂ ਟੇਬਲ ਸਾਲਟ ਵੀ ਐਡ ਕਰਨਾ ਆ, ਉਹ ਤੁਸੀਂ ਆਪਣੇ ਸਵਾਦ ਦੇ ਅਨੁਸਾਰ ਵੀ ਕਰ ਸਕਦੇ ਹੋ, ਬਟ ਇੱਥੇ ਹੁਣ ਮੈਂ ਵਨ ਹਾਫ ਟੇਬਲ ਸਪੂਨ ਲਊਂਗੀ। ਸੋ ਬਾਕੀ ਬਾਅਦ ਵਿੱਚ ਵੀ ਆਪਾਂ ਐਡ ਕਰ ਸਕਦੇ ਹਾਂ ਜਦੋਂ ਸਾਰਾ ਬਣ ਜਾਂਦਾ ਜਾਂ ਆਪਾਂ ਤੜਕਾ ਲਾ ਕੇ ਜਦੋਂ ਖਾਣ ਦੀ ਤਿਆਰੀ ਹੁੰਦੀ ਹੈ। ਸੋ ਹੁਣ ਇਹਨੂੰ ਆਪਾਂ ਲੂਣ ਪਾ ਕੇ ਇਹਨੂੰ ਕਾਫੀ ਟਾਈਮ ਤੱਕ ਰਿੱਝਣ ਦੇਣਾ। ਇਹਦੀਆਂ ਸੀਟੀਆਂ I think ਛੇ ਸੱਤ ਮਰਾਉਣੀਆਂ ਪੈਣੀਆਂ ਆ। ਸੋ ਬਾਅਦ ਵਿੱਚ ਆਪਾਂ ਦੇਖਾਂਗੇ ਖੋਲ੍ਹ ਕੇ ਵੀ ਕੀ ਬਣਦਾ ਆ, ਅਗਰ ਲੋੜ ਪਈ ਤਾਂ ਹੋਰ ਮਰਵਾਵਾਂਗੇ। ਐਂਡ ਜਿਹੜੇ ਟੇਬਲ ਸਾਲਟ ਆਪਾਂ ਪਾਇਆ, ਐਡ ਕੀਤਾ ਵਨ ਐਂਡ ਹਾਫ ਸਪੂਨ, ਸੋ ਉਹ ਆਪਾਂ ਸਾਗ ਦੇ ਹਿਸਾਬ ਨਾਲ ਪਾਇਆ ਹੈ। ਜਿੱਦਾਂ ਦੋ ਗੁੱਟੀਆਂ ਸਰ੍ਹੋਂ ਦੀਆਂ ਸੀ, ਇੱਕ ਪਾਲਕ ਮੇਥੇ, ਇੱਕ ਮੇਥੇ ਦੀ ਸੀ, ਸੋ ਉਸ ਦੇ ਹਿਸਾਬ ਨਾਲ ਪਾਇਆ ਹੈ। ਬਾਕੀ ਤੁਸੀਂ ਆਪਣੇ ਕੁਆਂਟਿਟੀ ਦੇ ਹਿਸਾਬ ਨਾਲ ਵੀ ਐਡ ਕਰ ਸਕਦੇ ਹੋ ਆਪਣੇ ਸਵਾਦ ਅਨੁਸਾਰ। ਹਾਂਜੀ, ਹੁਣ ਆਪਣਾ ਸਾਗ ਬਣ ਕੇ ਰੈਡੀ ਆ। ਸੋ ਆਪਾਂ ਹੁਣ ਆਲਣ ਪਾਉਣਾ ਇਹਦੇ ਵਿੱਚ ਤੇ ਘੋਟਦੇ ਆ ਫਿਰ ਸਾਗ ਨੂੰ। ਜਿਵੇਂ ਕਿ ਆਪਾਂ ਇੰਡੀਆ 'ਚ ਤਾਂ ਘੋਟਣੀ ਨਾਲ ਘੋਟਦੇ ਹਾਂ ਸਾਗ, ਪਰ ਇੱਥੇ ਹੁਣ ਸਾਡੀ ਘੋਟਣੀ ਟੁੱਟ ਚੁੱਕੀ ਹੈ ਤੇ ਹੁਣ ਅਸੀਂ ਵੇਲਣਾ ਯੂਜ਼ ਕਰਨ ਲੱਗੇ ਹਾਂ। ਸੋ ਇਹ ਵੀ ਇੱਕ ਈਜ਼ੀ ਵੇ ਆ, ਲਾਈਕ ਅਲਟਰਨੇਟਿਵ ਆ ਘੋਟਣੀ ਦਾ, ਸੋ ਸੌਖਾ ਹੀ ਆ। ਹੁਣ ਆਪਾਂ ਆਲਣ ਪਾਵਾਂਗੇ ਮੱਕੀ ਦੇ ਆਟੇ ਦਾ। ਇਹ ਵੀ ਤੁਸੀਂ ਸਾਗ ਦੇ ਹਿਸਾਬ ਨਾਲ ਪਾ ਸਕਦੇ ਹੋ, ਲਾਈਕ ਕਿੰਨਾ ਹੈ ਤੁਹਾਡੇ ਕੋਲ ਸਾਗ। ਹੁਣ ਕੇਰਾਂ ਆਪਾਂ ਇੱਕ ਲਾਈਕ ਇੱਕ ਭਰ ਕੇ ਵੀ ਨਹੀਂ, ਹਾਫ ਆਪਾਂ ਕੜਛੀ ਆਲਣ ਦੀ ਪਾਈ ਆ ਸਾਗ ਦੇ ਵਿੱਚ। ਹੁਣ ਆਪਾਂ ਘੋਟਦੇ ਹਾਂ। ਘੋਟਣੀ ਨਾਲ ਵੀ ਸੌਖਾ ਆ, ਬਟ ਇਹਦੇ ਨਾਲ ਵੀ ਠੀਕ ਆ, ਟਾਈਮ ਪਾਸ ਵਧੀਆ ਘੁੱਟ ਜਾਂਦਾ ਆ। ਬਟ ਅਸੀਂ ਇੱਥੇ ਉਹ ਗ੍ਰਾਈਂਡਰ ਯੂਜ਼ ਨਹੀਂ ਕੀਤਾ ਕਿਉਂਕਿ ਉਹਦੇ ਨਾਲ ਜ਼ਿਆਦਾ ਲਿਕੁਇਡ ਹੀ ਜਿਹਾ ਹੋ ਜਾਂਦਾ, ਉਹ ਫਿਰ ਸਵਾਦ ਨਹੀਂ ਆਉਂਦਾ ਇਹਦਾ। ਇਹ ਸੇਮ ਇੰਡੀਆ ਵਾਂਗੂ ਹੀ ਘੁੱਟੂਗਾ ਘੋਟਣੀ ਦੀ ਤਰ੍ਹਾਂ। ਹੁਣ ਆਪਾਂ ਫਲੇਮ ਮੀਡੀਅਮ ਤੇ ਕੀਤੀ ਹੋਈ ਆ ਕਿਉਂਕਿ ਇਹਦੇ ਛਿੱਟੇ ਜ਼ਿਆਦਾ ਪੈਂਦੇ ਆ ਜੇ ਆਪਾਂ ਹਾਈ ਤੇ ਰੱਖਦੇ ਆ। ਤੁਸੀਂ ਦੇਖ ਸਕਦੇ ਹੋ ਹੁਣ ਲਾਈਕ ਕਿੰਨਾ ਵਧੀਆ ਘੁੱਟਿਆ ਗਿਆ ਵੇਲਣੇ ਦੇ ਨਾਲ ਹੀ। ਆਪਾਂ ਥੋੜਾ ਜਿਹਾ ਆਲਣ ਹੋਰ ਪਾਵਾਂਗੇ, ਹਾਫ ਕੜਛੀ, ਤੇ ਫਿਰ ਘੋਟਦੇ ਆਪਾਂ। ਤੁਸੀਂ ਸਾਗ ਕੁਆਂਟਿਟੀ ਦੇ ਹਿਸਾਬ ਨਾਲ ਆਲਣ ਪਾ ਸਕਦੇ ਹੋ। ਤੇ ਜਿਵੇਂ ਹੁਣ ਆਪਾਂ ਨੂੰ ਥੋੜਾ ਦੇਖਣ 'ਚ ਥੋੜਾ ਜਿਹਾ ਗਾੜਾ ਲੱਗ ਰਿਹਾ, ਆਪਾਂ ਥੋੜਾ ਜਿਹਾ ਪਾਣੀ ਐਡ ਕਰਾਂਗੇ ਘੋਟਣ ਤੋਂ ਬਾਅਦ। ਫਿਰ ਇਹਨੂੰ ਥੋੜਾ ਜਿਹਾ ਟਾਈਮ ਰਿੱਝਣ ਦੇਵਾਂਗੇ ਤਾਂ ਕਿ ਆਲਣ ਵੀ ਪੱਕ ਜਾਵੇ। ਬਹੁਤ ਈਜ਼ੀ ਆ ਸਾਗ ਬਣਾਉਣਾ ਕੂਕਰ ਦੇ ਵਿੱਚ ਵੀ। ਸੋ ਜਿੱਦਾਂ ਇੱਥੇ ਆਪਣੇ ਕੋਲ ਟਾਈਮ ਵੀ ਨਹੀਂ ਹੁੰਦਾ ਇੰਨਾ, ਸੋ ਵੀਕਐਂਡ ਤੇ ਹੀ ਆਪਾਂ ਬਣਾਉਂਦੇ ਆ ਜ਼ਿਆਦਾਤਰ ਚੀਜ਼ਾਂ। ਹੁਣ ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਘੋਟਿਆ ਗਿਆ ਸਾਗ, ਬਿਲਕੁਲ ਇੰਡੀਆ ਦੀ ਤਰ੍ਹਾਂ ਜਿੱਦਾਂ ਘੋਟਣੀ ਨਾਲ ਘੋਟਦੇ ਹਾਂ ਆਪਾਂ। ਹੁਣ ਥੋੜਾ ਜਿਹਾ ਪਾਣੀ ਐਡ ਕਰਕੇ ਆਪਾਂ ਇਹਦੇ ਵਿੱਚ ਥੋੜਾ ਜਿਹਾ ਇਹਨੂੰ ਸੇਕ ਲਵਾਵਾਂਗੇ।
ਤੇ ਹੁਣ ਤੁਹਾਨੂੰ ਅਸੀਂ ਫਾਈਨਲ ਲੁੱਕ ਦਿਖਾਉਂਦੇ ਆ ਸਾਗ ਦੀ। ਇਹ ਆਪਣੇ ਸਾਗ ਦੀ ਫਾਈਨਲ ਲੁੱਕ, ਸਾਗ ਬਣ ਕੇ ਰੈਡੀ ਹੈ ਤੇ ਬਹੁਤ ਹੀ ਸੌਖੇ ਤਰੀਕੇ ਨਾਲ ਬਣਾਇਆ ਗਿਆ ਸਾਗ ਕੂਕਰ ਦੇ ਵਿੱਚ। ਤੁਸੀਂ ਇੰਜੋਏ ਕਰ ਸਕਦੇ ਹੋ, ਆਪਣੇ ਘਰੇ ਵੀ ਟਰਾਈ ਕਰ ਸਕਦੇ ਹੋ ਤੇ ਹੋਰ ਸਾਰੀਆਂ ਬਹੁਤ ਈਜ਼ੀ ਰੈਸਿਪੀਜ਼ ਦੇਖਣ ਲਈ ਸਾਡੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਕਰੋ and thank you so much for watching our vlog.